ਇੱਕ ਮੈਂ 45 ਵਾਰਡ ਵਾਲਿਆਂ ਨਾਲ ਅੱਜ ਵਾਅਦਾ ਕਰਕੇ ਜਾਨਾ, ਲਾਈਟ ਮੱਥੇ ਲੱਗਦੀ ਹੈ, ਮੈਂ ਝੂਠ ਨਹੀਂ ਬੋਲਦਾ। ਦੋ ਟਾਈਮ ਅਰਦਾਸ ਕਰਨ ਵਾਲੇ ਬੰਦੇ ਆ, ਰੋਟੀ ਖਾ ਕੇ ਪਰਮਾਤਮਾ ਦਾ ਸ਼ੁਕਰਾਨਾ ਕਰਨ ਵਾਲੇ ਬੰਦੇ ਆ। ਸਾਨੂੰ ਤਿਕੜਮਬਾਜ਼ੀਆਂ ਨਹੀਂ ਆਉਂਦੀਆਂ। ਇੰਨਾ ਮੈਂ ਤੁਹਾਨੂੰ ਕਹਿ ਕੇ ਜਾਨਾ, ਵਿਧਾਨ ਸਭਾ ਵਾਲੀਆਂ ਪੌੜੀਆਂ ਤੁਸੀਂ ਚੜਾਉਣਾ, ਉਦੋਂ ਅੱਗੇ ਵਾਲੀਆਂ ਪੌੜੀਆਂ ਮੇਰਾ ਕੰਮ ਹੈ। ਸੋ ਵੀਰੋ, ਐਦਾਂ ਹੀ ਰੱਖਿਓ, ਮਿਹਨਤ ਕਰਨੀ ਹੈ। ਜਿੰਨਾ ਚਿਰ ਰੀਬਨ ਦੇ ਵਿੱਚ ਨਹੀਂ ਵੱਜਦੇ, ਓਨਾ ਚਿਰ ਆਪਾਂ ਰੇਸ ਨੂੰ ਖਤਮ ਨਹੀਂ ਮੰਨਣਾ। ਕਈ ਵਾਰੀ ਆਪਾਂ ਨਾ ਅਵੇਸਲੇ ਹੋ ਜਾਣਾ, ਚਲੋ ਜਿੱਤੇ ਪਏ ਆ। ਨਾ ਨਾ, ਕੱਲੇ ਕੱਲੇ ਘਰ ਜਾਓ, ਪਰਿਵਾਰ ਦੀਆਂ ਮੁਸ਼ਕਲਾਂ ਸੁਣੋ, ਮੈਨੂੰ ਦੱਸੋ, ਕਿਉਂਕਿ ਇੱਕ ਚੀਜ਼ ਦਾ ਫਾਇਦਾ ਹੋ ਗਿਆ, ਰੱਬ ਜੋ ਕਰਦਾ ਵਧੀਆ ਹੀ ਕਰਦਾ। ਇੱਕ ਚੀਜ਼ ਦਾ ਫਾਇਦਾ ਬਹੁਤ ਹੋ ਗਿਆ ਇਸ ਇਲੈਕਸ਼ਨ ਕਰਕੇ। ਮੇਰੇ ਕੋਲ ਇੱਕ ਆਈਡੀਆ ਸੀ ਦਿਮਾਗ 'ਚ, ਉਹ ਇੰਪਲੀਮੈਂਟ ਹੋ ਗਿਆ ਕਿ ਮੈਂ ਹੁਣ ਹਫਤੇ 'ਚੋਂ 2 ਤੋਂ 3 ਦਿਨ ਜਲੰਧਰ ਰਿਹਾ ਕਰੂੰਗਾ। ਘਰ ਲੈ ਲਿਆ, ਘਰ ਕਿਰਾਏ ਤੇ ਲੈ ਲਿਆ, ਉੱਥੇ ਵਧੀਆ ਆਫਿਸ ਬਣਾਤਾ, ਲੰਗਰ ਚਲਾਤਾ। ਆ ਮਾਝੇ ਤੇ ਦੁਆਬੇ ਨੂੰ, ਉਹ ਪਠਾਨਕੋਟ ਤੋਂ ਲੈ ਕੇ ਸੁਜਾਨਪੁਰ, ਭੋਆ, ਹੁਸ਼ਿਆਰਪੁਰ, ਦਸੂਆ, ਟਾਂਡਾ, ਅਜਨਾਲਾ, ਗੁਰਦਾਸਪੁਰ, ਬਟਾਲਾ, ਇਧਰੋਂ ਪੱਟੀ, ਖਡੂਰ ਸਾਹਿਬ, ਇਧਰੋਂ ਨਕੋਦਰ, ਫਿਲੌਰ, ਬਿਲਗਾ, ਇਧਰੋਂ ਗੁਰਾਇਆ, ਨਵਾਂ ਸ਼ਹਿਰ, ਬੰਗਾ, ਇਸ ਇਲਾਕੇ ਦੇ ਲੋਕਾਂ ਨੂੰ ਚੰਡੀਗੜ੍ਹ ਨਹੀਂ ਜਾਣਾ ਪਊਗਾ, ਇੱਥੇ ਸਰਕਾਰ ਬੈਠੂਗੀ ਤੁਹਾਡੇ ਕੋਲ। 200 ਤੋਂ 300 ਕਿਲੋਮੀਟਰ ਦਾ ਸਫ਼ਰ ਘਟੂਗਾ, ਪੈਸੇ ਬਚਣਗੇ, ਦਿਹਾੜੀ ਬਚੂਗੀ। ਜਦੋਂ 2-3 ਦਿਨ ਆਇਆ ਕਰਾਂਗੇ, ਪਹਿਲਾਂ ਦੱਸ ਦਿਆ ਕਰਾਂਗੇ ਵੀ ਇਸ ਵਾਰ ਸੋਮਵਾਰ, ਮੰਗਲਵਾਰ ਤੇ ਬੁੱਧਵਾਰ ਨੂੰ ਇੱਥੇ ਆਵਾਂਗੇ। ਤੁਸੀਂ ਆਪਣਾ ਕੰਮ ਕਰਕੇ ਆਪਣੇ ਦਫ਼ਤਰ ਚੋਂ 5 ਵਜੇ ਤੋਂ ਬਾਅਦ ਮੇਰੇ ਕੋਲ ਮਿਲਣ ਆ ਜਾਓ, ਦਿਹਾੜੀ ਨਹੀਂ ਭੰਨਣੀ। ਕਿਸੇ ਗਰੀਬ ਦਾ ਕੰਮ ਨਹੀਂ ਰੁਕਣਾ ਚਾਹੀਦਾ। ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਆ, ਉਹ ਤਾਂ ਡੋਰ ਟੂ ਡੋਰ ਜਾਂਦੇ ਆ, ਉਹ ਤਾਂ ਕੋਈ ਖੇਤਾਂ 'ਚ ਵੀ ਘਰ ਹੋਵੇ, ਜਿਹਨੂੰ ਢਾਣੀ ਕਹਿ ਦਿੰਦੇ ਆ ਜਾਂ ਡੇਰਾ ਕਹਿ ਦਿੰਦੇ ਆ, ਉੱਥੇ ਵੀ ਜਾਂਦੇ ਆ। ਤੇ ਜਦੋਂ ਜਿੱਤ ਜਾਂਦੇ ਆ, ਕਹਿੰਦੇ ਚੰਡੀਗੜ੍ਹ ਆ ਜਾਓ। ਕਿਉਂ ਬਈ, ਜਿੱਤਣ ਤੋਂ ਬਾਅਦ ਸਰਕਾਰ ਕਿਉਂ ਨਹੀਂ ਆ ਸਕਦੀ ਲੋਕਾਂ ਕੋਲੇ? ਆਹੀ ਮੇਰਾ ਆਈਡੀਆ ਹੈ, ਤੁਹਾਡੀ ਸਰਕਾਰ ਤੁਹਾਡੇ ਦਰਬਾਰ, ਤੁਹਾਡੇ ਦੁਆਰ।